ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਇਹ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈਗਾ, ਮਸ਼ੀਨੀ ਵਰਕ ਹੈ ਤੇ ਇਹਦੇ ਵਿੱਚ ਉਧੜਨ ਵਾਲਾ ਦਾ ਕੋਈ ਉਹ ਨਹੀਂ ਹੈਗਾ, ਪਰਪਲ ਕਲਰ ਤੇ ਹੈ। ਇਹ ਸਿਰਫ ਇਹਦੀ ਫਰੰਟ ਸਾਈਡ ਦੀ ਵਰਕ ਹੈ, ਸਿਰਫ ਇਕੱਲੀ ਫਰੰਟ ਸਾਈਡ ਦਾ ਵਰਕ ਹੈ। ਬਹੁਤ ਹੀ ਸੌਫਟ ਸੋਹਣਾ ਕੱਪੜਾ ਹੈ ਤੇ ਕੱਪੜਾ ਵੀ ਬਹੁਤ ਪਿਆਰਾ, ਖਰਾਬ ਹੋਣ ਵਾਲਾ ਨਹੀਂ ਹੈਗਾ। ਇਹਦੇ ਨਾਲ ਦੁਪੱਟਾ ਵੀ ਹੈ, ਟਾਈ ਡਾਈ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ ਦਾ ਢਾਈ ਮੀਟਰ ਦਾ। ਇਹਦੇ ਨਾਲ ਦੁਪੱਟੇ ਨਾਲ ਲੈਸ ਵੀ ਲੱਗੀ ਹੋਈ ਆ, ਸਾਰੇ ਫੋਰ ਸਾਈਡ ਲੈਸ ਆ ਤੇ ਆਪਣਾ ਇਹ ਟਾਈ ਡਾਈ ਦਾ ਦੁਪੱਟਾ ਪਰਪਲ ਕਲਰ 'ਚ ਹੈ ਜੀ। ਇਹਦਾ ਰੇਟ ਰਹੂਗਾ ਜੀ ਛੇ ਸੌ ਰੁਪਏ। ਬਹੁਤ ਹੀ ਪਿਆਰਾ ਤੇ ਹੋਇਆ, ਇਹ 'ਚ ਕਲਰ ਆਪਾਂ ਨੂੰ ਹੋਰ ਮਿਲ ਜਾਣਗੇ। ਇੱਕ ਆਪਣੇ ਕੋਲ ਇਹ ਆ ਗਿਆ ਜੀ, ਰਾਣੀ ਸ਼ੇਡ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ। ਇਹਦਾ ਵੀ ਸਿਰਫ ਆਪਣੀ ਸੇਮ ਕਢਾਈ ਆ, ਮਸ਼ੀਨੀ ਵਰਕ ਕੀਤਾ ਹੋਇਆ ਹੈਗਾ। ਆਪਣਾ ਘੇਰਾ ਹੈਗਾ ਫਰੰਟ ਜੀ, ਇਹ ਆਪਣਾ ਸਾਰਾ ਗਲੇ ਤੱਕ ਆਊਗਾ। ਇਸ ਤਰ੍ਹਾਂ ਹੀ ਆਪਣਾ ਸਾਰਾ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗਦਾ ਹੈਗਾ ਤੇ ਇਹ 'ਚ ਰੰਗਾਂ ਦਾ ਬਹੁਤ ਹੀ ਵਧੀਆ ਮੈਚਿੰਗ ਹੋਈ ਆ। ਇਹਦੇ ਨਾਲ ਵੀ ਦੁਪੱਟਾ ਟਾਈ ਡਾਈ ਦਾ, ਇਹ ਆਪਣਾ ਵਾਈਟ ਤੇ ਪਿੰਕ ਦੁਪੱਟਾ ਆ ਗਿਆ, ਢਾਈ ਮੀਟਰ ਦਾ ਦੁਪੱਟਾ ਪੂਰਾ ਖੁੱਲਾ ਡੁੱਲਾ ਜੀ। ਇਹਦੀ ਆਪਣੀ ਲੈਸ ਲੱਗੀ ਹੋਈ ਆ, ਫੋਰ ਸਾਈਡ ਲੈਸ ਆ, ਵਾਈਟ ਲੈਸ ਲੱਗੀ ਹੋਈ ਆ। ਇਹ ਕੱਪੜੇ ਤੇ ਲਾਈਨਿੰਗ ਲਾਉਣ ਦੀ ਸਿਰਫ ਕਮੀਜ਼ ਕਮੀਜ਼ ਤੇ ਲਾਈਨਿੰਗ ਲੱਗੂਗੀ, ਇਹ ਤੇ ਨਾ ਬੂਰ ਆਵੇ ਤੇ ਨਾ ਹੀ ਇਹ ਚੁੱਭਦਾ ਕੱਪੜਾ, ਬਹੁਤ ਹੀ ਸੌਫਟ ਕੱਪੜਾ ਜੀ। ਇਹਦਾ ਰੇਟ ਰਹੂਗਾ ਜੀ ਛੇ ਸੌ ਰੁਪਏ। ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਪਿਆਰਾ ਲੱਗਦਾ। ਇੱਕ ਇਹ 'ਚ ਆਪਣੇ ਕੋਲ ਆ ਗਿਆ ਜੀ ਬਲੈਕ ਕਲਰ। ਆਹ ਦੇਖੋ ਬਲੈਕ ਕਲਰ ਕਿੰਨਾ ਘੈਂਟ ਲੱਗ ਰਿਹਾ। ਇਹਦਾ ਫਰੰਟ ਆ ਗਿਆ ਸਾਰਾ ਆਪਣਾ, ਇਹ ਆਪਣਾ ਸਾਰਾ ਫਰੰਟ ਆਊ ਕੱਢਿਆ ਹੋਇਆ ਗਲੇ ਤੱਕ। ਇਹਦੀ ਲੰਬਾਈ ਦਾ ਕੋਈ ਚੱਕਰ ਨਹੀਂ, ਆਪਾਂ ਕਿੰਨੀ ਵੀ ਰੱਖ ਸਕਦੇ ਹਾਂ। ਤੇ ਇਹ ਕੱਪੜਾ ਵੀ ਬਹੁਤ ਸੋਹਣਾ ਤੇ ਵਧੀਆ ਗਾ, ਖਰਾਬ ਹੋਣ ਵਾਲੀ ਨਾ ਤੇ ਲੂੰ ਆਵੇ ਨਾ ਇਹ ਕੱਪੜਾ ਚੁਭੇ ਜੀ। ਇਹ ਤੇ ਸਿਰਫ ਲਾਈਨਿੰਗ ਲੱਗੂ, ਸਿਰਫ ਕਮੀਜ਼ ਕਮੀਜ਼ ਤੇ ਲਾਈਨਿੰਗ ਲੱਗੂਗੀ। ਇਹਦਾ ਰੇਟ ਰਹੂਗਾ ਜੀ ਛੇ ਸੌ ਰੁਪਏ। ਇਹਦੇ ਨਾਲ ਦੁਪੱਟਾ ਆਪਣਾ ਟਾਈ ਡਾਈ ਦਾ ਹੀ ਆ, ਬਲੈਕ ਤੇ ਵਾਈਟ ਦਾ। ਇਹਦੀ ਵੀ ਲੈਸ ਲੱਗੀ ਹੋਈ ਆ, ਵਾਈਟ ਲੈਸ ਲਾਈ ਹੋਈ ਆ, ਫੋਰ ਸਾਈਡ ਲੈਸ ਆ। ਇਸ ਤਰ੍ਹਾਂ ਇਹ ਦੁਪੱਟਾ ਹੋ ਗਿਆ, ਬਹੁਤ ਹੀ ਪਿਆਰੇ ਲੱਗ ਰਹੇ ਨੇ। ਦੇਖੋ ਆਪਣੇ ਕੋਲ ਤਿੰਨੋਂ ਹੀ ਕਲਰ ਨੇ, ਤਿੰਨੇ ਹੀ ਬਹੁਤ ਪਿਆਰੇ ਲੱਗ ਰਹੇ ਨੇ। ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਆਪਣਾ ਉੱਪਰ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ WhatsApp ਤੇ ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ ਤੇ ਇਹ ਸੂਟ ਆਪਾਂ ਤੁਹਾਡੇ ਤੱਕ ਪਹੁੰਚਦੇ ਕਰ ਦਾਂਗੇ। Thank you ਜੀ।